ਮੈਂ ਕੌਸ਼ਲ ਅਗਰਵਾਲ, ਪ੍ਰੋਪਰਾਈਟਰ, ਕ੍ਰਿਸ਼ਨਾ ਇੰਟਰਪ੍ਰਾਈਜ਼ਸ, ਬਟਾਲਾ। ਬਹੁਤ ਵਧੀਆ ਉਪਰਾਲਾ ਹੈਗਾ ਜੀ ਸਹਾਰਾ ਕਲੱਬ ਦਾ, ਬਹੁਤ ਸ਼ਾਨਦਾਰ ਉਪਰਾਲਾ ਹੈਗਾ। ਸਹਾਰਾ ਕਲੱਬ ਤੇ ਗਰੀਬਾਂ ਦੀ ਸੇਵਾ ਕਰਨ ਵਾਸਤੇ ਬਣੀ ਹੋਈ ਹੈ ਤੇ ਹਰ ਕਿਸੇ ਦੀ, ਗਰੀਬਾਂ ਦੀ ਹਰ ਤਰ੍ਹਾਂ ਮਦਦ ਕਰਦੀ। ਬਹੁਤ ਸ਼ਾਨਦਾਰ ਇਹਨਾਂ ਦਾ ਉਪਰਾਲੇ ਹੀ ਬਹੁਤ ਵਧੀਆ ਹੈਗੇ ਆ। ਜਿਹੜੇ ਵੀ ਗਰੀਬ ਜ਼ਰੂਰਤਮੰਦ ਬੰਦੇ ਹੁੰਦੇ ਆ, ਜਿਹੜੇ ਵੀ ਜਿਨ੍ਹਾਂ ਨੂੰ ਜੋ ਵੀ ਜ਼ਰੂਰਤ ਹੁੰਦੀ ਹੈ, ਉਹ ਆਪਣਾ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਦੀ ਸੇਵਾ ਕਰਦੀ ਹੈ। ਜਿਹੜੇ ਕੋਈ ਜ਼ਰੂਰਤਮੰਦ ਬੰਦੇ ਹੁੰਦੇ ਆ, ਕਿਸੇ ਵੀ ਧੀ ਭੈਣ ਦਾ ਵਿਆਹ ਸ਼ਾਦੀ ਫੰਕਸ਼ਨ ਹੁੰਦਾ ਵਾ, ਉਹ ਸਾਰੇ ਕੰਮ ਸਹਾਰਾ ਕਲੱਬ ਆਪਣੇ ਵੱਲੋਂ ਕਰਦੀ ਹੈ। ਐਂਬੂਲੈਂਸ ਵੀ ਇਹਨਾਂ ਦੀ ਬਹੁਤ ਵੱਡਾ ਇੱਕ ਉਪਰਾਲਾ ਹੈਗਾ ਵਾ। ਇੱਕ ਜਿਹੜਾ ਆਪਣਾ ਇਹਨਾਂ ਦਾ ਸ਼ਵ ਵਾਹਨ ਹੈਗਾ, ਇਹ ਵੀ ਬਹੁਤ ਵਧੀਆ ਉਪਰਾਲਾ ਹੈਗਾ ਇਹਨਾਂ ਦਾ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਜਸਲੀਨ ਹੈ ਤੇ ਮੈਂ ਇੱਕ ਸਾਈਕੈਟ੍ਰਿਸਟ ਹੈਗੀ ਹਾਂ। ਅੱਜ ਸਹਾਰਾ ਕਲੱਬ ਵੱਲੋਂ ਮੈਨੂੰ ਇਨਵਾਈਟ ਕੀਤਾ ਗਿਆ ਸੀ ਇੱਥੇ ਇੱਕ ਸਪੀਚ ਦੇਣ ਲਈ। ਬਹੁਤ ਹੀ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਇਹਨਾਂ ਨੇ ਅਤੇ ਬਹੁਤ ਹੀ ਚੰਗੀ ਤਰ੍ਹਾਂ ਸਪੀਚ ਨੂੰ ਮੈਂ ਪ੍ਰੈਜ਼ੈਂਟ ਕੀਤਾ ਸੀ। ਬਹੁਤ ਹੀ ਅ, ਵਧੀਆ ਲੋਕ ਲੱਗੇ ਤੇ ਬਹੁਤ ਹੀ ਚੰਗੀ ਤਰ੍ਹਾਂ ਪ੍ਰੋਗਰਾਮ ਦਾ ਅੰਤ ਕੀਤਾ ਗਿਆ।
ਤੇ ਮੈਮ, ਕਿਦਾਂ ਦਾ ਸਹਾਰਾ ਕਲੱਬ ਦਾ ਪ੍ਰੋਗਰਾਮ ਲੱਗਾ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਲੱਗਦਾ ਨਹੀਂ ਇਹੋ ਜਿਹੇ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ?
ਹਾਂਜੀ ਹਾਂਜੀ ਹੋਰ ਇਹੋ ਜਿਹੇ ਉਪਰਾਲੇ ਹੋਣ ਤਾਂ ਚੰਗੀ ਗੱਲ ਹੈ, ਲੋਕਾਂ ਨੂੰ ਵੀ, ਸਾਰਿਆਂ ਨੂੰ ਇਸ ਦੀ ਜਾਗਰੂਕਤਾ ਹੋਵੇ। ਠੀਕ ਹੈ, ਤੇ ਆਪਾਂ ਹੋਰ ਕਰਦੇ ਰਵਾਂਗੇ ਇਸ ਤੋਂ।
ਰਾਮਪਾਲ ਸ਼ੰਕਰ ਮੈਡੀਕੋ ਡੇਰਾ ਰੋਡ। ਅੱਜ ਮੈਨੂੰ ਸਹਾਰਾ ਕਲੱਬ ਵਿੱਚ ਆਉਣ ਦਾ ਮੌਕਾ ਮਿਲਿਆ। ਮੈਂ ਇਹਨਾਂ ਦਾ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ। ਸਹਾਰਾ ਕਲੱਬ ਬੇਸਹਾਰਾ ਦੀ ਲੋਕਾਂ ਦੀ ਇੱਕ ਜਾਣੀ ਕਿ ਸਹਾਰਾ ਬ- ਬਣ ਕੇ ਆਈ ਹੈ, ਅਨੇਕਾਂ ਸਾਲਾਂ ਤੋਂ ਸੇਵਾ ਕਰ ਰਹੀ ਹੈ ਤੋ ਲੋਕ ਅੱਗੇ ਵੀ ਕਰੇਗੀ। ਮੇਰੀ ਪਰਮਾ- ਪਰਮਾਤਮਾ ਅੱਗੇ ਅਰਦਾਸ ਹੈ, ਦਿਨ ਦੁਗਣੀ ਰਾਤ ਚੌਗੁਣੀ ਸਹਾਰਾ ਕਲੱਬ ਤਰੱਕੀ ਕਰੇ, ਲੋਕਾਂ ਦੀ ਸੇਵਾ ਵੱਧ ਚੜ੍ਹ ਕੇ ਕਰੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੇਜਵੀਰ ਸਿੰਘ, ਸਹਾਰਾ ਕਲੱਬ ਤੋਂ। ਅੱਜ ਮਹੀਨਾਵਾਰ ਪੈਨਸ਼ਨ ਡੇ, ਪ੍ਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਸਹਾਰਾ ਕਲੱਬ ਦੇ ਵਿਹੜੇ ਦੇ ਵਿੱਚ ਮਹੀਨਾਵਾਰ ਪੈਨਸ਼ਨ ਡੇ ਹੋਇਆ, ਜਿਸ ਚ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸਾਰੇ ਬਟਾਲੇ ਦੇ ਦਾਨੀ ਸੱਜਣ ਆਏ ਨੇ। ਅਗਰਵਾਲ ਫੈਮਿਲੀ ਜੋ ਬੜੀ ਅੱਛੇ ਤਰੀਕੇ ਨਾਲ ਪੈਨਸ਼ਨ ਵੰਡ ਕੇ ਗਏ ਨੇ। ਉਸ ਤੋਂ ਇਲਾਵਾ ਸਾਡੇ ਨਾਲ ਡਾਕਟਰ ਸਾਹਿਬ ਸੁਰਜੀਤ ਅਹ ਡਾਕਟਰ ਸੁਰਜੀਤ ਜੀ ਅਹ ਗੁਰਨੂਰ ਹਸਪੀਟਲ ਤੋਂ, ਔਰ ਡਾਕਟਰ ਗੁਰਲੀਨ ਅਹ, ਹੈ, ਜਸਲੀਨ ਸੰਧੂ, ਉਹ ਵੀ ਆਏ ਸਨ, ਜਿਹੜੀ ਆਪਣੀ ਨੇਕ ਕਮਾਈ ਚੋਂ ਕੋਈ ਨਾ ਕੋਈ ਦਸਵੰਧ ਕੱਢ ਕੇ ਗਰੀਬ ਲੋਕਾਂ ਨੂੰ ਪੈਨਸ਼ਨ ਦੇ ਤੌਰ ਤੇ ਦੇ ਕੇ ਗਏ ਨੇ। ਇਸ ਨਾਲ ਪ੍ਰਦੀਪ ਰਾਮਪਾਲ ਜੀ, ਸ਼ੰਕਰ ਮੈਡੀਕੋਸ, ਡੇਰਾ ਬਾਬਾ ਨਾਨਕ ਰੋਡ ਬਟਾਲੇ ਦੇ ਵਿੱਚੋਂ, ਉਹਨਾਂ ਨੇ ਆ ਕੇ ਆ ਕੇ ਆਪਣਾ ਬੜਾ ਵਧੀਆ ਸਹਿਯੋਗ ਦਿੱਤਾ ਔਰ ਆਪਣਾ ਫੰਡ ਦੇ ਕੇ ਗਏ ਨੇ ਗਰੀਬਾਂ ਦੇ ਪੈਨਸ਼ਨ ਡੇ ਵਾਸਤੇ। ਸੋ ਇਹ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਔਰ ਸਹਾਰਾ ਕਲੱਬ ਦੇ ਸਾਥੀ ਔਰ ਪ੍ਰਧਾਨ ਜਤਿੰਦਰ ਕਾਜੀ ਰਹਿਨੁਮਾਈ ਹੇਠ ਇਹ ਸਾਰਾ ਕੁਝ ਲਗਾਤਾਰ ਹੋ ਰਿਹਾ। ਇਹਦੇ 'ਚ ਅੱਜ ਸਹਾਰਾ ਕਲੱਬ ਕਿਸੇ ਦੀ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ। ਲਗਾਤਾਰ ਬਹੁਤ ਸਮੇਂ ਤੋਂ, ਲੰਬੇ ਸਮੇਂ ਤੋਂ ਜਿਹੜੀ ਸਾਰੀ ਸੇਵਾਵਾਂ ਚੱਲ ਰਹੀਆਂ ਨੇ, ਉਹ ਸੇਵਾਵਾਂ ਦੇ ਨਾਲ ਅੱਜ ਇੱਥੇ ਲੋਕਾਂ ਦੀ ਮੁੱਖ ਲੋੜਾਂ ਨੂੰ ਖਿਆਲ ਕੀਤਾ ਰੱਖਿਆ ਜਾਂਦਾ ਹੈ। ਕਿਸੇ ਨੂੰ ਸਿਲਾਈ ਮਸ਼ੀਨ, ਕਿਸੇ ਨੂੰ ਕੋਈ ਟਰਾਈਸਾਈਕਲ ਚਾਹੀਦਾ ਜਾਂ ਕਿਸੇ ਨੂੰ ਕੋਈ ਲੋੜੀਂਦਾ ਸੁਵਿਧਾ ਚਾਹੀਦੀ ਹੈ, ਉਹ ਸਾਰੀ ਪ੍ਰੋਵਾਈਡ ਕਰਾਈ ਜਾਂਦੀ ਹੈ। ਸੋ ਇਸ ਕਰਕੇ ਸਹਾਰਾ ਕਲੱਬ ਦੇ ਨਾਲ ਜੁੜੇ ਹੋਏ ਸਾਰੇ ਸਾਥੀਆਂ ਦੇ ਅੱਗੇ ਮੈਂ ਬੇਨਤੀ ਕਰਦਾ ਔਰ ਬਟਾਲਾ ਵਾਸੀਆਂ ਅੱਗੇ ਮੈਂ ਬੇਨਤੀ ਕਰਦਾ ਕਿ ਪਲੀਜ਼ ਆਪਣੇ ਦਸਵੰਧ ਵਿੱਚ ਆਪਣੀ ਕਮਾਈ ਤੋਂ ਕੋਈ ਨਾ ਕੋਈ ਨੇਕ ਕਮਾਈ ਦਸਵੰਧ ਕੱਢ ਕੇ ਸਹਾਰਾ ਕਲੱਬ ਨੂੰ ਜ਼ਰੂਰ ਦਿੱਤਾ ਜਾਵੇ। ਇਹ ਸਾਰੇ ਦਾ ਸਾਰਾ ਫੰਡ ਗਰੀਬਾਂ ਦੀ ਸੇਵਾ ਵਿੱਚ ਦਿੱਤਾ ਜਾਂਦਾ ਹੈ, ਲੋੜਵੰਦਾਂ ਨੂੰ ਵੰਡਿਆ ਜਾਂਦਾ ਹੈ। ਸੋ ਮੈਂ ਆਪ ਸਭ ਅੱਗੇ ਅੱਗੇ ਬੇਨਤੀ ਕਰਦਾ, ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਬਟਾਲਾ ਵਾਸੀ, ਜਾਣੀ ਕਿ ਪੰਜਾਬ ਵਾਸੀ, ਜੇ ਕੋਈ ਐਨ ਆਰ I ਭਰਾ ਵੀ ਸੇਵਾ ਕਰਨਾ ਚਾਹੁੰਦਾ ਹੈ, ਤੇ ਬਟਾਲਾ ਕਲੱਬ ਦੇ ਦਿੱਤੇ ਹੋਏ ਸਕੈਨਰ ਅਕਾਊਂਟ 'ਚ ਪੇਮੈਂਟ ਪਾ ਕੇ ਆਪਣੀ ਸੇਵਾ ਕਰ ਸਕਦਾ, ਕਿਉਂਕਿ ਸੇਵਾ ਕਰਤ ਹੋਏ ਨਿਸ਼ਕਾਮੀ, ਤਿਸ ਕੋ ਹੋਤ ਬਰਾਬਰ ਸੁਆਮੀ। ਸੇਵਾ ਵੀ ਕਈ ਤਰ੍ਹਾਂ ਨਾਲ ਕੀਤੀ ਗਈ ਹੈ, ਤਨੋਂ ਤਨ ਨਾਲ ਸੇਵਾ, ਮਨ ਨਾਲ ਸੇਵਾ ਤੇ ਧਨ ਨਾਲ ਸੇਵਾ। ਜਿਹੜੇ ਸਾਥੀ ਤਨ ਮਨ ਨਾਲ ਸੇਵਾ ਇੱਥੇ ਆ ਕੇ ਨਹੀਂ ਕਰ ਸਕਦੇ, ਉਹ ਧਨ ਦੀ ਸੇਵਾ ਕਰ ਸਕਦੇ ਨੇ, ਜਿਹਦੇ ਕਰਕੇ, ਕਿਉਂਕਿ ਬਿਨਾਂ ਧਨ ਤੋਂ ਵੀ ਇੰਨੀ ਵੱਡੀ ਸੰਸਥਾ ਨੂੰ ਚਲਾਉਣਾ ਬਹੁਤ ਮੁਸ਼ਕਲ ਹੈ। ਸੋ ਆਪ ਦੇ ਦਿੱਤੀ ਹੋਈ ਬਲੈਸਿੰਗ, ਉਹ ਦਿੱਤੇ ਹੋਏ ਧਨ ਦੇ ਨਾਲ ਇਹ ਪੂਰੀ ਸੇਵਾ ਚੱਲ ਰਹੀ ਹੈ। ਸੋ ਮੈਂ ਗੁਰੂ ਸਾਹਿਬ ਦਾ ਔਰ ਆਪ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।